ਤੇ ਮੇਰੇ ਨਾ ਪੈਰ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਦਰਦ ਕਰਦੇ ਆ, ਤੇ ਮੈਂ ਅੱਜ ਆਪਣੇ ਪੈਰਾਂ ਦਾ ਜਿਹੜਾ ਪੈਡੀਕਿਉਰ ਆ ਉਹ ਕਰਦੀ ਪਈ ਆ। ਤੇ ਪੈਡੀਕਿਉਰ ਕਰਨ ਲਈ ਮੈਂ ਆਪਣੇ ਪੈਰ ਜਿਹੜੇ ਪਾਣੀ 'ਚ ਡਿਪ ਕੀਤੇ ਹੋਏ ਆ, ਵਿੱਚ ਮੈਂ ਪਾਇਆ ਸ਼ੈਂਪੂ, ਨਮਕ, ਨਿੰਬੂ, ਹਾਂ ਇਹ ਸਾਰੀਆਂ ਚੀਜ਼ਾਂ ਪਾਈਆਂ ਤੇ ਥੋੜ੍ਹਾ ਜਿਹਾ ਗੁੰਗੁਣਾ ਪਾਣੀ ਲਿਆ, ਥੋੜ੍ਹਾ ਜਿਹਾ ਨਿੱਘਾ ਪਾਣੀ ਲਿਆ ਤੇ ਪੈਰ ਆਪਣੇ ਮੈਂ ਡਿਪ ਕੀਤੇ ਹੋਏ ਆ ਵਿੱਚ। ਤੇ ਮੈਂ ਉਦੋਂ ਤੱਕ ਮੈਂ ਕਿਹਾ ਚਲੋ ਕੱਪੜਿਆਂ ਦਾ ਤਹਿਵਾਂ ਲਾ ਲੈਂਦੇ ਆ। ਤੇ ਮੈਂ ਤਹਿਵਾਂ ਲਾਉਂਦੀ ਸੀਗੀ, ਲੋਅਰ ਮੈਂ ਵਾਸ਼ ਕੀਤੇ ਤੇ ਮੈਂ ਅੱਜ ਹੀ ਸਵੇਰੇ ਲਏ ਆ। ਇਹ ਸੌ ਸੌ ਰੁਪਏ ਦੇ ਲੋਅਰ ਆ ਤੇ ਮਤਲਬ ਸੌ ਰੁਪਏ ਦੇ ਅਕੋਰਡਿੰਗ ਕਾਫੀ ਵਧੀਆ ਆ ਕੱਪੜਾ। ਤੇ ਵਾਸ਼ ਕੀਤੇ ਆ, ਕਲਰ ਤਾਂ ਨਹੀਂ ਨਿਕਲਿਆ, ਪਰ ਇਹ ਆ ਕਿ ਹੁਣ ਯੂਜ਼ ਕਰਕੇ ਫੇਰ ਹੀ ਪਤਾ ਲੱਗੂਗਾ। ਤੇ ਜੇ ਸੌ ਸੌ ਰੁਪਏ ਦੇ ਆ ਨਾ ਫਿਰ ਤਾਂ ਕਾਫੀ ਵਧੀਆ ਆ ਘਰ ਪਾਉਣ ਲਈ। ਤੇ ਮੈਂ ਤਿੰਨ ਲਏ ਆ ਤਿੰਨ ਸੌ ਦੇ, ਤੇ ਇੱਕ ਆ ਮੈਰੂਨ ਕਲਰ ਆ, ਇਹ ਵੀ ਕਾਫੀ ਪਿਆਰਾ ਆ। ਤੇ ਕਿਉਂਕਿ ਮੇਰੇ ਕੋਲ ਬਾਜ਼ਾਰ ਜਾਣ ਦਾ ਬਿਲਕੁਲ ਟਾਈਮ ਨਹੀਂ ਹੈ ਤੇ ਬੱਚੇ ਨੂੰ ਛੱਡ ਕੇ ਮੈਂ ਨਹੀਂ ਜਾ ਸਕਦੀ ਤੇ ਮੈਂ ਚਾਹੁੰਦੀ ਨਹੀਂ ਜਾਣਾ। ਤੇ ਔਨਲਾਈਨ ਜਿਹੜੇ ਮੰਗਵਾਉਂਦੇ ਆ ਉਹ ਸਾਈਜ਼ ਦੀ ਪ੍ਰੋਬਲਮ ਆਉਂਦੀ ਪਈ ਆ। ਤੇ ਇਸ ਕਰਕੇ ਇੱਕ ਤਾਂ ਮੈਂ ਆਹ ਕਲਰ ਲਿਆ, ਇੱਕ ਗ੍ਰੇ ਕਲਰ ਕਿਉਂਕਿ ਮੇਰੇ ਲੋਅਰ ਸਾਰੇ ਫਟੇ ਹੋਏ ਆ, ਤੇ ਇੱਕ ਬਲੈਕ ਕਲਰ, ਤਿੰਨ ਕਲਰ ਲਏ ਆ। ਉਹ ਕਹਿੰਦਾ ਸੀ ਮੈਂ ਹੋਰ ਵੀ ਲਿਆਉਂਗਾ, ਬਟ ਮੈਨੂੰ ਜ਼ਰੂਰਤ ਨਹੀਂ, ਤਿੰਨ ਕਲਰ ਮੇਰੇ ਲਈ ਬਹੁਤ ਆ। ਤੇ ਬਾਕੀ ਕਿਉਂਕਿ ਗਰਮੀ ਆ ਹੁਣ, ਤੇ ਜਿਹੜੇ ਸਰਦੀਆਂ ਵਾਲੇ ਆ ਉਹ ਤਾਂ ਹੈਗੇ ਸੀਗੇ, ਉਹ ਮੈਂ ਦੋ ਹੋਰ ਲੈ ਲਏ ਸੀ। ਤੇ ਗਰਮੀ ਵਾਲੇ ਜਿਹੜੇ ਮੇਰੇ ਅੱਧੇ ਉੱਥੇ ਆ ਤੇ ਥੋੜ੍ਹੇ ਜਿਹੜੇ ਇੱਥੇ ਸੀਗੇ ਉਹ ਫਟੇ ਹੋਏ ਆ, ਫਟ ਗਏ ਆ। ਤੇ ਮਤਲਬ ਪੁਰਾਣੇ ਕਾਫੀ ਯੂਜ਼ ਕਰਦੀ ਪਈ ਆ ਮੈਂ। ਤੇ ਹੁਣ ਆ ਮੈਂ ਤਿੰਨ ਜਿਹੜੇ ਆ ਉਹ ਲਏ ਆ। ਤੇ ਜਿਹੜੀਆਂ ਮੇਰੀਆਂ ਆਹ ਚੂੜੀਆਂ ਨਾ, ਮਤਲਬ ਜਿਹੜੇ ਕੜੇ ਆ ਆਹ ਗੋਲਡਨ, ਬਹੁਤ ਵਧੀਆ ਆ। ਤੇ ਮੈਂ ਪਾਣੀ 'ਚ ਵੀ ਪਏ ਆ, ਇੱਦਾਂ ਨਹੀਂ ਕਿ ਇੱਕ ਵਾਰੀ 'ਚ ਕਰਨ 'ਚ ਕਲਰ ਨਿਕਲ ਗਿਆ, ਇੱਦਾਂ ਦਾ ਨਹੀਂ ਆ। ਬਾਕੀ ਦੇਖੋ ਅੱਗੇ ਅੱਗੇ ਕਿੱਦਾਂ ਹੁੰਦਾ ਰੋਜ਼ ਯੂਜ਼ ਕਰਕੇ, ਹੈ ਨਾ। ਤੇ ਬਸ ਕਲੀਨਿੰਗ ਮੈਂ ਸਾਰੀ ਕਰ ਦਿੱਤੀ, ਝਾੜੂ ਪੋਚਾ ਕੀਤਾ ਅੱਜ ਮੈਂ, ਕਿਉਂਕਿ ਕੀਤਾ ਸੀ ਪੈਡੀਕਿਉਰ ਤੇ ਉਹਦੇ ਨਾਲ ਚੀਨੀ ਚੀਨੀ ਸਾਰੇ ਪਾਸੇ ਹੋ ਗਈ ਸੀਗੀ। ਹੁਣ ਮੈਂ ਚੱਲੀ ਆ ਨੀਚੇ। ਕੱਲ੍ਹ ਅਸੀਂ ਜਾਣਾ ਆ ਨਾਨੀ ਕੇ ਤੇ ਕੱਲ੍ਹ ਦੀ ਤਿਆਰੀ ਕਰਦੇ ਆ। ਤੇ ਮੈਂ ਆਪਣੇ ਵਾਲ ਸਟ੍ਰੇਟ ਕਰਨੇ, ਹੋਰ ਕੁਛ ਨਹੀਂ ਕਰਨਾ, ਬਾਕੀ ਕੋਈ ਤਿਆਰੀ ਖਾਸ ਨਹੀਂ, ਕੱਪੜੇ ਪ੍ਰੈਸ ਕਰਨੇ ਆ। ਤੇ ਰੋਟੀ ਅੱਜ ਅਸੀਂ ਬਣਾਉਣੀ ਨਹੀਂ ਕਿਉਂਕਿ ਲੰਗਰ 'ਚ ਆਈ ਹੋਈ ਆ। ਤੇ ਇਸ ਕਰਕੇ ਮੈਂ ਸੋਚਿਆ ਕਿ ਚਲੋ ਟਾਈਮ ਹੈਗਾ ਝਾੜੂ ਪੋਚਾ ਕਰ ਲੈਂਦੀ ਹਾਂ, ਕਿਉਂਕਿ ਅੱਜ ਸਵੇਰ ਦਾ ਹੋਇਆ ਹੀ ਨਹੀਂ ਸੀ ਉੱਪਰ। ਤੇ ਹੁਣ ਮੈਂ ਚੱਲੀ ਥੱਲੇ। Good morning friends, welcome back to my channel. ਤੇ ਅੱਜ ਦਿਨ ਹੈਗਾ ਆ ਫਰਾਈਡੇ ਦਾ ਤੇ ਅੱਜ ਹੈਗੀ ਸੰਗਰਾਂਦ ਤੇ ਅੱਜ ਅਸੀਂ ਜਾਣਾ ਆ ਮੱਥਾ ਟੇਕਣ। ਤੇ ਮੈਂ ਨਹਾ ਲਿਆ, ਬੈਨੀ ਵੀ ਮਤਲਬ ਕਿ ਮੈਂ ਇਹਨੂੰ ਨਲਾਇਆ ਨਹੀਂ ਆ, ਉਹਦਾ ਵਾਸ਼ ਕਰ ਦਿੱਤਾ ਥੱਲੇ ਥੱਲਿਓ ਤੇ ਕੱਪੜੇ ਇਹਦੇ ਚੇਂਜ ਕਰ ਦਿੱਤੇ ਸਾਰੇ। ਤੇ ਹੁਣ ਜਦੋਂ ਜਾਣਾ ਜਿਹੜੇ ਪਾ ਕੇ ਜਾਣੇ ਉਹ ਬਸ ਉੱਪਰਲੇ ਉੱਪਰਲੇ ਚੇਂਜ ਕਰਨੇ ਆ। ਤੇ ਹੁਣ ਇਹ ਸੁੱਤਾ ਪਿਆ ਆ ਤੇ ਟਾਈਮ ਹੋ ਗਿਆ ਸਵਾ ਗਿਆਰਾਂ ਵਜੇ ਦਾ। ਤੇ ਅਸੀਂ ਜਾਣਾ ਆਪਣੇ ਮਾਮਾ ਜੀ ਦੇ ਮੁੰਡੇ ਦੇ ਨਾਲ ਤੇ ਉਹ ਹਜੇ ਗਏ ਆ ਫਾਦਰ ਦੀ ਮੈਡੀਸਨ ਲੈਣ, ਮੰਮੀ ਤੇ ਉਹ ਤਿੰਨੋਂ ਜਣੇ। ਤੇ ਆਪਾਂ ਵੇਟ ਕਰਦੇ ਪਏ ਉਹਨਾਂ ਦੀ। ਮੈਂ ਵੀ ਨਹਾ ਲਿਆ, ਇਹਨੇ ਵੀ ਨਹਾ ਲਿਆ, ਹੱਥੇ ਰੈਡੀ ਆ, ਕੱਪੜੇ ਮੈਂ ਧੋ ਲਏ ਆ, ਸੁੱਕਣੇ ਵੀ ਪਾ ਦਿੱਤੇ। ਹੁਣ ਇਹ ਗੁੱਡ ਬੋਏ ਬਣ ਗਿਆ।
ਤੇ ਮੈਂ ਨਹਾ ਵੀ ਆਰਾਮ ਨਾਲ ਲਿਆ, ਪਰ ਜਲਦੀ ਜਲਦੀ ਨਹਾਤਾ ਕਿ ਉੱਠ ਨਾ ਜਾਵੇ, ਤੇ ਇਹ ਸੁੱਤਾ ਰਿਹਾ ਉਨੀ ਦੇਰ। ਤੇ ਹੁਣ ਥੋੜਾ ਜਿਹਾ ਰੌਲਾ ਪੈਂਦਾ ਪਿਆ ਕਿਉਂਕਿ ਅੱਜ ਹੋਲੀ ਵੀ ਆ ਤੇ ਹੋਲਾ ਮਹੱਲਾ ਵੀ ਆ, ਤੇ ਬਾਹਰ ਕਾਫੀ ਸ਼ੋਰ ਆ, ਇਸ ਕਰਕੇ ਮੈਂ ਡੋਰ ਬੰਦ ਕੀਤੇ ਹੋਏ ਆ। ਤੇ ਤੇ ਹੁਣ ਮੇਲੇ ਤੋਂ, ਤੇ ਮੇਲਾ ਹੋ ਗਿਆ, ਮੇਲਾ ਤਾਂ ਚੱਲਦਾ ਪਿਆ ਸੀ ਅਜੇ, ਪਰ ਅਸੀਂ ਆ ਗਏ ਕਿਉਂਕਿ ਬੱਚੇ ਕਰਕੇ ਰਾਤ ਨਹੀਂ ਰਹਿਣਾ ਸੀ। ਤੇ ਮੇਰਾ ਫੋਨ ਸੀਗਾ ਪਰਸ ਵਿੱਚ, ਘਰ ਹੀ ਭੁੱਲ ਗਈ ਸੀ ਮੈਂ ਉੱਥੇ, ਤੇ ਇਸ ਕਰਕੇ ਵੀਡੀਓ ਨਹੀਂ ਬਣਾਈ। ਤੇ ਬਹੁਤ ਵਧੀਆ ਉਹਨਾਂ ਨੇ ਕੀਤਾ ਸੀਗਾ। ਮੇਰਾ ਨਾਨੀ ਨੇ ਸੁੱਖਿਆ ਸੀ ਬੇਬੀ ਦਾ ਕਿ ਕੀ ਕਹਿੰਦੇ ਹੁੰਦੇ, ਬੂਟੇ ਵਗੈਰਾ ਜਿੱਦਾਂ ਹਨਾ ਸੁੱਖੇ ਸੀਗੇ, ਤੇ ਉਹ ਚੜਾਉਣੇ ਸੀ ਉਹਨਾਂ ਨੇ, ਤਾਂ ਫਿਰ ਅਸੀਂ ਗਏ ਸੀ। ਤੇ ਮੈਂ ਸੂਟ ਆਪਣਾ ਆਹ ਪਾ ਕੇ ਗਈ ਸੀਗੀ, ਇਹ ਵੀ ਥੋੜਾ ਜਿਹਾ ਮੇਰੇ ਨਾ ਟਾਈਟ ਹੋ ਗਿਆ। ਸਾਰੇ ਸੂਟ ਮੇਰੇ ਜਿਹੜੇ ਟਾਈਟ ਹੋ ਗਏ ਆ। ਤੇ ਮੈਂ ਇੱਕ ਨਿਊ ਵੀ ਮੰਗਵਾਇਆ ਸੀ, ਪਰ ਉਹ ਵੀ ਮੇਰੇ ਆਇਆ ਨਹੀਂ, ਪਤਾ ਨਹੀਂ ਸਾਈਜ਼ ਫਿਟਿੰਗ ਕਿੱਦਾਂ ਦੀ ਹੋ ਗਈ ਆ। ਤੇ ਹੁਣ ਮੈਂ ਕੱਪੜੇ ਚੇਂਜ ਕਰਨ ਲੱਗੀ ਆ, ਨਾਲੇ ਧੋਨੀ ਆ ਪੈਰ ਵਗੈਰਾ। ਤੇ ਪੈਰ ਬਹੁਤ ਜ਼ਿਆਦਾ ਦਰਦ ਕਰਦੇ ਪਏ ਆ, ਤੇ ਕੱਲ ਮੈਂ ਗਰਮ ਪਾਣੀ 'ਚ ਧੋਤੇ ਸੀਗੇ, ਪਰ ਫਿਰ ਦੁਖਣ ਲੱਗ ਗਿਆ ਅੱਜ ਫਿਰ ਫਿਰ ਕੇ। ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੇ ਵਜੇ ਹੋਏ ਸਾਢੇ ਗਿਆਰਾਂ ਤੇ ਮੈਂ ਬਣਾਉਣ ਲੱਗੀ ਆ ਮੈਗੀ। ਤੇ ਕਿਉਂਕਿ ਰੋਟੀ ਵਗੈਰਾ ਖਾਣ ਦਾ ਦਿਲ ਨਹੀਂ ਕਰਦਾ, ਤੇ ਅੱਜ ਮਾਈਗ੍ਰੇਨ ਰਾਤ ਦੀ ਸਟਾਰਟ ਹੋਈ ਸੀ, ਤੇ ਸਵੇਰੇ ਸਵੇਰੇ ਉੱਠ ਕੇ ਪਹਿਲਾਂ ਮੈਂ ਖਾਧੀ ਮੈਡੀਸਨ, ਤੇ ਹੁਣ ਥੋੜਾ ਫਰਕ ਆ। ਆਹ ਚੀਜ਼ ਆਹ ਚੀਜ਼ ਪੂਰੀ ਇੱਦਾਂ ਪੂਰੀ ਪੇਨ ਹੁੰਦੀ ਆ। ਤੇ ਹਜੇ ਰੋਟੀ ਵਗੈਰਾ ਕਿਸੇ ਨੇ ਨਹੀਂ ਖਾਧੀ ਕੋਈ ਵੀ। ਮੈਂ ਚਾਹ ਪੀਤੀ ਸਾਢੇ ਨੌ ਦਸ ਵਜੇ ਉੱਠ ਕੇ, ਤੇ ਮੈਗੀ ਦਾ ਸਮਾਨ ਮੈਂ ਰੱਖ ਲਿਆ ਤਿਆਰ ਕਰਕੇ। ਤੇ ਅੱਜ ਬੈਨੀ ਦਾ ਹੈਗਾ ਦੋ ਮੰਥ ਕੰਪਲੀਟ ਬਰਥਡੇ ਹੈ ਨਾ। ਅੱਜ ਬੈਨੀ ਪੂਰੇ ਦੋ ਮਹੀਨੇ ਦਾ ਹੋ ਗਿਆ ਹੈ ਨਾ, ਤੇ ਅੱਜ ਅਸੀਂ ਸੈਲੀਬ੍ਰੇਟ ਵੀ ਕਰਾਂਗੇ। ਇਹ ਵਾਲੇ ਕੱਪੜੇ ਪਹਿਨੇਗਾ ਹੈ ਨਾ। ਤੇ ਕੱਲ ਅਸੀਂ ਗਏ ਸੀ ਮੇਲਾ ਦੇਖਣ ਆਪਣੇ ਨਾਨਕੇ, ਮਤਲਬ ਮੇਰੇ ਨਾਨਕੇ, ਇਹਦੇ ਪੜਨਾਨਕੇ। ਤੇ ਮੇਰੀ ਭਾਬੀ ਨੇ ਦਿੱਤਾ ਇਹਨੂੰ ਇੱਕ ਸੂਟ ਹੋਰ, ਜਿੱਦਾਂ ਪਹਿਲੀ ਵਾਰੀ ਗਿਆ ਸੀ, ਵੈਸੇ ਤਾਂ ਦੂਸਰੀ ਵਾਰੀ ਗਿਆ ਸੀ ਜਦੋਂ ਨਾਨੀ ਦੀ ਡੈਥ ਹੋਣ ਵਾਲੀ ਸੀਗੀ ਉਸ ਟਾਈਮ, ਫਿਰ ਸਿਚੁਏਸ਼ਨ ਕੁਛ ਇੱਦਾਂ ਦੀ ਸੀ, ਤਾਂ ਫਿਰ ਇਹਨਾਂ ਨੂੰ ਖਾਲੀ ਭੇਜਿਆ ਸੀ। ਤੇ ਉਹਨਾਂ ਨੇ ਫਿਰ ਕੱਲ੍ਹ ਇਹਨੂੰ ਕੱਪੜੇ, ਟੋਇਸ ਹੈ ਨਾ, ਜੋ ਵੀ ਸ਼ਗਨ ਵਗੈਰਾ ਹੁੰਦਾ ਦਿੱਤਾ। ਤੇ ਅੱਜ ਮੈਂ ਇਹਦੇ ਇਹੀ ਪਾਉਂਗੀ, ਇਹਦੇ ਸਾਈਜ਼ ਦਾ ਹੀ ਆ।
ਤੇ ਕਾਫੀ ਪਿਆਰਾ ਸੂਟ ਆ ਤੇ ਅੱਜ ਇਹੀ ਪਾ ਕੇ ਇਹਦਾ ਮੈਂ ਜਿਹੜਾ ਟੂ ਮੰਥ ਬਰਥਡੇ ਆ ਨਾ, ਉਹ ਸੈਲੀਬ੍ਰੇਟ ਕਰਨਾ ਆ। ਕੁਝ ਮੈਂ ਖਾਸ ਨਹੀਂ ਕਰਨਾ, ਜਿੱਦਾਂ ਲਾਸਟ ਟਾਈਮ ਸਿਰਫ ਮੈਂ ਡੈਕੋਰੇਟ ਕੀਤਾ ਸੀ ਜਾਂ ਇੱਕ ਥੋੜੀ ਮੈਮਰੀ ਸੀਗੀ ਕਲੈਕਟ ਕਰਨੀ ਸੀ, ਮੈਂ ਆਪਣੀ ਮੈਮਰੀ ਆਪਣੇ ਕੋਲ ਰੱਖਣੀ ਸੀਗੀ ਬਸ ਉਹਦੇ ਲਈ। ਤੇ ਉਹ ਮੈਂ ਜਿਹੜੀ ਆ ਅੱਜ ਉਹ ਕਰਨੀ ਆ ਤੇ ਜੋ ਜੋ ਮੇਰੇ ਕੋਲ ਲੱਗੂਗਾ ਮੈਨੂੰ ਕਿ ਹਾਂ ਇੱਦਾਂ ਦਾ ਡੈਕੋਰੇਟ ਕਰਨਾ, ਉਹ ਮੈਂ ਦਿਖਾਉਂਗੀ। ਤੇ ਹੁਣ ਮੈਂ ਇਹਦੇ ਕੱਪੜੇ ਚੇਂਜ ਕਰਦੀ ਪਈ ਕਿਉਂਕਿ ਅੱਜ ਹੁੰਦੀ ਪਈ ਬਾਰਿਸ਼, ਠੰਡ ਆ ਤੇ ਮੈਂ ਇਸ ਕਰਕੇ ਇਹਨਾਂ ਨਹਾਇਆ ਨਹੀਂ ਤੇ ਸਿਰਫ ਮੈਂ ਇਹਦੇ ਕੱਪੜੇ ਚੇਂਜ ਕਰਨੇ ਆ ਤੇ ਆਹ ਵਾਲਾ ਸੂਟ ਇਹਦਾ ਪਾਉਣਾ। ਤੇ ਹਰ ਵਾਰੀ ਜਿਹੜੀ ਮੇਰੀ ਕਲਰ ਸਕੀਮ ਆ ਨਾ, ਥੋੜੀ ਜਿਹੀ ਫੇਲ ਹੋ ਜਾਂਦੀ ਆ, ਪਰ ਇਸ ਵਾਰੀ ਸ਼ਾਇਦ ਠੀਕ ਰਵੇ। ਮੈਂ ਹੁਣ ਵੀ ਮੇਰੇ ਕੋਲ ਜਿਹੜਾ ਬੇਸ ਕਲਰ ਆ ਡਾਰਕ ਆ, ਉੱਪਰ ਵਾਲੇ ਜਿਹੜੇ ਵਰਡਸ ਆ ਉਹ ਵੀ ਡਾਰਕ ਆ। ਤੇ ਵਿੱਚ ਮੈਂ ਕੀ ਯੂਜ਼ ਕੀਤਾ, ਜਿਹੜਾ ਇੱਥੇ ਟੇਬਲ ਰਨਰ ਪਿਆ ਸੀ ਉਹ ਯੂਜ਼ ਕੀਤਾ ਆ। ਤੇ ਰੈੱਡ ਕਲਰ ਤਾਂ ਉੱਠਦਾ ਆ, ਬਸ ਜਿਹੜਾ ਬਲੂ ਆ ਉਹੀ। ਤੇ ਬਲੈਂਕਟ ਆ ਹਜੇ ਇਹ ਹੈਗਾ ਯੂਜ਼ ਨਹੀਂ ਕੀਤਾ ਹਜੇ, ਤੇ ਇਹ ਵੀ ਮੈਂ ਕਿਹਾ ਚਲੋ ਲਗਾ ਕੇ ਦੇਖ ਲੈਂਦੇ ਆ। ਤੇ ਹੋਰ ਹੈਗੇ ਸੀ ਟੋਇਸ ਜਿਹੜੇ ਕਿ ਇਹਦੀ ਮਾਮੀ ਨੇ ਇਹਨੂੰ ਦਿੱਤੇ ਸੀ ਕੱਲ। ਤੇ ਇੱਕ ਆਇਆ ਆ ਇਹਦੀ ਮਾਸੀ ਨੇ ਦਿੱਤਾ ਸੀ, ਮੇਰੇ ਮਾਮਾ ਜੀ ਦੀ ਕੁੜੀ ਨੇ ਲੈ ਕੇ, ਇਹ ਵੀ ਮੈਂ ਯੂਜ਼ ਕਰਨੇ। ਫਲਾਵਰ ਫਲਾਵਰ ਯੂਜ਼ ਕਰਨ ਨੂੰ ਦਿਲ ਨਹੀਂ ਕਰਦਾ ਤੋੜਨ ਨੂੰ, ਪਰ ਚਲੋ ਇੱਕ ਦੋ ਦਾ ਕੀ ਹੁੰਦਾ। ਇੱਕ ਸਟਿੱਕ ਤਾਂ ਮੈਂ ਇੱਥੇ ਰੱਖ ਲਈ ਆ, ਹੋਰ ਇੱਕ ਯੈਲੋ ਕਲਰ ਦੇ ਉਹ ਵੀ ਯੂਜ਼ ਕਰਨੇ ਆ। ਨਾ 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 ਨਾ। ਤਾਂ ਦੇਖੋ ਜੀ, ਮੈਂ ਜਿਹੜੀ ਆਪਣੀ ਡੈਕੋਰੇਸ਼ਨ ਕੰਪਲੀਟ ਕਰ ਲਈ ਆ। ਮੇਰੇ ਕੋਲ ਹੁਣ ਇੰਨਾ ਟਾਈਮ ਨਹੀਂ ਕਿ ਮੈਂ ਡਿਟੇਲ ਚ ਬਣਾਉਂਦੀ ਵਲੌਗ, ਕਿਉਂਕਿ ਮੇਰੇ ਬਹੁਤ ਜ਼ਿਆਦਾ ਹੈਡੇਕ ਹੁੰਦੀ ਪਈ ਸੀ। ਇੰਨੇ ਦਿਨ ਤੋਂ ਮੈਂ ਸੋਚਦੀ ਪਈ ਸੀ ਕਿ ਮੈਂ ਕਰੂੰਗੀ ਕਰੂੰਗੀ ਤੇ ਮੈਂ ਸੋਚਿਆ ਸੀ ਛੋਟਾ ਜਿਹਾ ਕੇਕ ਵੀ ਲੈ ਕੇ ਆਉਂਗੀ, ਪਰ ਨਹੀਂ ਦਿਲ ਕੀਤਾ, ਹੁਣ ਛੱਡੋ। ਤੇ ਜਦੋਂ ਸਾਰੇ ਜਣੇ ਹੋਣਗੇ ਫੇਰ ਹੀ ਮਜ਼ਾ ਆਉਂਦਾ, ਕਿਉਂਕਿ ਬੱਚੇ ਵੀ ਹਜੇ ਨਹੀਂ ਆਏ ਤੇ ਮੈਂ ਸੋਚਿਆ ਸੀਗਾ ਕਿ ਉਹਨਾਂ ਨੂੰ ਵੀ ਬੁਲਾਉਂਗੀ, ਪਰ ਉਹਨਾਂ ਦੇ ਐਗਜ਼ਾਮ ਹੁੰਦੇ ਪਏ, ਇਸ ਕਰਕੇ ਫਿਰ ਮੈਂ ਸਕਿਪ ਕਰ ਦਿੱਤਾ। ਤੇ ਸਿਰਫ ਅਸੀਂ ਚਾਰ ਜਣੇ ਆ ਤੇ ਇਹਦੇ ਵਿੱਚ ਬੈਨੀ ਨੇ ਤਾਂ ਖਾਣਾ ਨਹੀਂ ਸੀ, ਤਿੰਨ ਜਣਿਆਂ ਦਾ ਮਤਲਬ ਕੁਛ ਕੁਛ ਮਜ਼ਾ ਜਿਹਾ ਨਹੀਂ ਆਉਣਾ ਸੀ। ਤੇ ਪਹਿਲਾਂ ਤੇ ਇਹ ਰੋਂਦਾ ਪਿਆ ਸੀਗਾ ਕਾਫੀ ਜ਼ਿਆਦਾ, ਮੈਂ ਇੱਧਰ ਉੱਧਰ ਕਰਕੇ ਦੇਖਿਆ ਤੇ ਆਹ ਚੀਜ਼ ਜਿਹੜੀ ਇੱਥੇ ਸੈੱਟ ਆਈ ਆ ਤੇ ਹੁਣ ਇਹ ਵਧੀਆ ਵੀ ਲੱਗਦੀ ਆ। ਤੇ ਮੇਰਾ ਜਿਹੜਾ ਇੰਨੇ ਦਿਨਾਂ ਦਾ ਕੰਪਲੀਟ ਹੋ ਗਿਆ, ਵਿੱਚ ਰੋਣ ਲੱਗ ਗਿਆ ਸੀਗਾ, ਕਾਫੀ ਦੇਰ ਰੋਂਦਾ ਰਿਹਾ। ਹੁਣ ਬੜੀ ਮੁਸ਼ਕਲ ਦੇ ਨਾਲ ਹੀ ਜਿਹੜਾ ਚੁੱਪ ਕੀਤਾ ਆ। ਬੈਨੀ, happy birthday, happy birthday, happy birthday.
ਅੱਜ ਬੈਨੀ ਦੋ ਮੰਥ ਕੰਪਲੀਟ ਕਰ ਲਿਆ ਹੈ ਨਾ ਬੈਨੀ ਨੇ। ਓਏ ਓਏ, ਮੂੰਹ ਵੀ ਮਾਰੀ ਜਾਂਦਾ। ਹੈਲੋ, ਹੂੰ ਕੇਕ ਨਹੀਂ ਖਵਾਉਣਾ ਚੀਚਾ ਨੂੰ? ਤੂੰ ਚੀਜ਼ੀ ਨਹੀਂ ਖਵਾਉਣੀ ਸੀਗੀ? ਆਹੋ, ਅੱਜ ਫੂਲ ਫੂਲ, ਅੱਜ ਫੂਲ ਹੈ ਨਾ, ਅੱਜ ਫੂਲ ਹੈ। ਮੂੰਹ ਤੇ ਤਾਂ ਸਿੱਟ ਨਹੀਂ ਸਕਦੇ ਆਪਾਂ। ਹਾਂ।